ਫਲਾਨਾ ਕੇ ਇੰਟਰਨੈਸ਼ਨਲ ਝੁਮਕਾ।
ਅੱਛਾ ਕੇਵਲ ਸਿੰਘ ਜੀ, ਇਹ ਜਿਹੜੇ ਮੋਹਨ ਸਿੰਘ ਤੇ ਅਸ਼ਵਨੀ ਨੂੰ ਤੁਸੀਂ ਲੈ ਕੇ ਆਏ ਹੋ, ਇਸ ਰਿਗਾਰਡਿੰਗ ਦੇ ਵਿੱਚ ਜਿਹੜਾ ਮਾਮਲੇ ਦੇ ਵਿੱਚ ਇਹਨਾਂ ਨੂੰ ਹੁਣ ਦੁਬਾਰਾ ਪ੍ਰੋਡਕਸ਼ਨ ਤੇ ਲੈ ਕੇ ਆਏ, ਕੀ ਪੁੱਛਗਿੱਛ ਕਰਨੀ?
ਹਾਂਜੀ। ਮੋਹਨ ਸਿੰਘ ਦੇ ਨਾ ਖਿਲਾਫ ਪਹਿਲਾਂ ਤੇ ਅਸ਼ਵਨੀ ਦੇ ਬਾਰਾਂ ਨੰਬਰ ਮੁਕੱਦਮਾ ਪੱਚੀ ਦਾ ਸਾਡੇ ਕੋਲ ਸੀ, ਚਾਰ ਸੌ ਛੇ, ਚਾਰ ਸੌ ਵੀਹ ਦਾ ਤੇ crypto currency ਦਾ ਸੀ ਇਹ। ਤੇ ਇਹਨਾਂ ਨੂੰ ਪਹਿਲਾਂ ਪੰਦਰਾਂ ਦੋ ਨੂੰ ਅਸੀਂ ਪਿੱਛੇ ਅਰੈਸਟ ਕਰ ਲਿਆ ਸੀ ਮੋਹਨ ਸਿੰਘ ਨੂੰ ਤੇ ਜੇਲ੍ਹ ਭੇਜਤਿਆ ਸੀ ਇਹਨਾਂ ਨੂੰ। ਤੇ ਹੁਣ ਫੇਰ ਅਸ਼ਵਨੀ ਦੀ ਅਰੈਸਟ ਪਈ ਹੈ, ਪੰਜ ਚਾਰ ਦਿਨ ਹੋਏ ਆ, ਤਿੰਨ ਚਾਰ ਦਿਨ, ਤੇ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਸੀ ਮੋਹਨ ਸਿੰਘ ਨੂੰ ਵੀ ਇਹ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਸੀ ਵੀ ਉਹਨੇ ਠੱਗੀ ਮਾਰੀ, ਉਹਨੇ ਮਾਰੀ ਹੈ। ਸਿਰਫ ਇਹੀ ਆਹਮੋ ਸਾਹਮਣੇ ਬਿਠਾਲ ਕੇ ਪੁੱਛਗਿੱਛ ਕਰਨ ਲਈ ਇਹਨਾਂ ਦਾ ਰਿਮਾਂਡ ਲਿਆ ਤੇ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤਾਂ ਕਿੰਨੇ ਕੁ ਦੀ ਜਿਹੜੀ ਇਹਨਾਂ ਨੇ ਠੱਗੀ ਮਾਰੀ ਹੋਈ ਹੁਣ ਤੱਕ?
ਜੋ ਤਾਂ ਕੰਪਲੇਂਟਡ ਆ, ਉਹ ਤਾਂ ਸਾਡੇ ਕੋਲ ਸਾਢੇ ਕੁ ਅਠਾਰਾਂ ਲੱਖ ਰੁਪਈਏ ਦੀ, ਬਾਕੀ ਜਿੱਦਾਂ ਸੁਣਨ ਚ ਕਹਿੰਦੇ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ ਇਹਨਾਂ ਨੇ।
ਹੂੰ। ਮਤਲਬ ਹੋਰ ਕੰਪਲੀਟਡ ਆ ਰਹੇ ਨੇ ਹਲੇ, ਹਲੇ ਸਾਹਮਣੇ ਆਇਆ ਕੋਈ ਹੋਰ?
ਕਿਸੇ ਦੇ ਇੱਕ ਦੋ ਦੇ ਬਿਆਨ ਲਿਖੇ ਜ਼ਰੂਰ ਅਸੀਂ, ਬਾਕੀ ਕੰਪਲੇਂਟਾਂ ਵੱਖ-ਵੱਖ ਜ਼ਿਲ੍ਹਿਆਂ 'ਚ ਲੋਕਾਂ ਨੇ ਦਿੱਤੀਆਂ ਵੀਆਂ। ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਹੈ ਇੱਥੇ ਆਪਣਾ ਗੋਬਿੰਦਗੜ੍ਹ ਸਿਟੀ 'ਚ, ਫਤਿਹਗੜ੍ਹ ਸਾਹਿਬ 'ਚ।
ਹੂੰ। ਇਹ ਇਹ ਇਹ
ਤੇ ਨਾਲ ਇਹਨਾਂ ਦਾ ਸਟੱਡੀ ਦਾ ਵੀ ਕੰਮ, ਸਟੱਡੀ ਅਬਰੋਡ ਦਾ ਵੀ ਕੰਮ ਇਮੀਗ੍ਰੇਸ਼ਨ।
ਹਾਂ, ਸਭ ਤੋਂ ਪਹਿਲਾਂ ਸਟੱਡੀ ਦਾ ਵੀ ਜਿਹੜਾ ਇਮੀਗ੍ਰੇਸ਼ਨ ਦਾ ਮੋਹਨ ਸਿੰਘ ਕੰਮ ਕਰਦਾ ਸੀ।
ਮੋਹਨ ਸਿੰਘ ਪੁਲਿਸ ਤੋਂ ਰਿਟਾਇਰਡ ਹੈ ਜਾਂ ਇਹ ਸੇਵਾ ਮੁਕਤ ਹੋਇਆ, ਕੀ ਹੈ? ਮੋਹਨ ਸਿੰਘ ਪਹਿਲਾਂ ਪੁਲਿਸ ਦੇ ਵਿੱਚ ਸੀਗਾ?
ਹਾਂ, ਪਹਿਲਾਂ ਸਾਡੇ ਮੋਹਾਲੀ punjab police ਸੀ ਤੇ ਉਹ ਤੋਂ ਬਾਅਦ ਇਹ ਐਲ ਆਈ ਸੀ ਦਾ ਵੀ ਕੰਮ ਕਰਦਾ ਸੀ ਵਿੱਚ।
ਹੂੰ। ਹੂੰ।
ਉਹ ਤੋਂ ਬਾਅਦ ਇਹਨਾਂ ਨੇ ਫਿਰ ਇਮੀਗ੍ਰੇਸ਼ਨ ਦਾ ਕੰਮ ਕੀਤਾ ਸੱਤ ਫੇਜ਼ 'ਚ।
ਇਹਦੇ ਚ ਹੋਰ ਕਿੰਨੇ ਕੁ ਬੰਦੇ ਜਿਹੜੇ ਅਰੈਸਟ ਕਰਨ ਵਾਲੇ ਪਏ ਆ?
ਅਜੇ ਤਾਂ ਦੇਖ ਰਹੇ ਹਾਂ, ਜੋ ਜੋ ਸਾਹਮਣੇ ਆਈ ਗਿਆ ਉੱਦਾਂ ਉੱਦਾਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਠੀਕ ਹੈ, ਧੰਨਵਾਦ।